ਹਰ ਵੇਲੇ ਕਰਦਾ ਏਂ ਰਹਿਨਾ ਮੇਰੀ ਮੇਰੀ, ਇੱਕ ਦਿਨ ਹੋ ਜਾਣਾ ਅੰਤ ਰਾਖ ਵਾਲੀ ਢੇਰੀ। ਹਰ ਵੇਲੇ ਕਰਦਾ ਏਂ ਹੋ ਰਹਿਨਾ ਮੇਰੀ ਮੇਰੀ, ਇੱਕ ਦਿਨ ਹੋ ਜਾਣਾ ਅੰਤ ਰਾਖ ਵਾਲੀ ਢੇਰੀ। ਗੁੱਡੀ ਸਿਖਰਾਂ ਦੇ ਵਿੱਚ ਤੇਰੀ ਚੜ੍ਹ ਕੇ ਓਏ ਡੋਰੀ ਟੁੱਟ ਜਾਊਗੀ। ਜਿੰਦ ਪਾਣੀ ਦਾ ਬੁਲਬੁਲਾ ਤੇਰੀ, ਪਤਾ ਨਹੀਂ ਕਦੋਂ ਫੁੱਟ ਜਾਊਗੀ। ਜਿੰਦ ਪਾਣੀ ਦਾ ਬੁਲਬੁਲਾ ਤੇਰੀ, ਪਤਾ ਨਹੀਂ ਕਦੋਂ ਫੁੱਟ ਜਾਊਗੀ। ਹੋ ਬੁਰੇ ਕੰਮ ਕਰਨੇ ਬੰਦਿਆ ਓਏ ਛੱਡ ਦੇ, ਲੋਭ ਤੇ ਹੰਕਾਰ ਇਹ ਮਨ ਵਿੱਚੋਂ ਕੱਢ ਦੇ। ਬੁਰੇ ਕੰਮ ਕਰਨੇ ਬੰਦਿਆ ਓਏ ਛੱਡ ਦੇ, ਲੋਭ ਤੇ ਹੰਕਾਰ ਇਹ ਮਨ ਵਿੱਚੋਂ ਕੱਢ ਦੇ। ਪਾਰ ਸੱਚ ਦਾ ਸਮੁੰਦਰ ਨਹੀਂ ਹੋਣਾ, ਪਾਰ ਸੱਚ ਦਾ ਸਮੁੰਦਰ ਨਹੀਂ ਹੋਣਾ, ਤੇ ਬੇੜੀ ਡੁੱਬ ਜਾਊਗੀ। ਜਿੰਦ ਪਾਣੀ ਦਾ ਬੁਲਬੁਲਾ ਤੇਰੀ, ਪਤਾ ਨਹੀਂ ਕਦੋਂ ਫੁੱਟ ਜਾਊਗੀ। ਜਿੰਦ ਪਾਣੀ ਦਾ ਬੁਲਬੁਲਾ ਤੇਰੀ, ਪਤਾ ਨਹੀਂ ਕਦੋਂ ਫੁੱਟ ਜਾਊਗੀ। ਹੋਏ ਪਾਪਾਂ ਦੀਆਂ ਪੰਡਾਂ ਬੰਨ੍ਹੇ ਮਾਰ ਮਾਰ ਠੱਗੀਆਂ, ਤੇਰੇ ਨਾਲ ਨਹੀਂ ਓ ਜਾਣੀਆਂ ਇਹ ਮੋਟਰਾਂ ਤੇ ਗੱਡੀਆਂ। ਪਾਪਾਂ ਦੀਆਂ ਪੰਡਾਂ ਬੰਨ੍ਹੇ ਮਾਰ ਮਾਰ ਠੱਗੀਆਂ, ਨਾਲ ਨਹੀਂ ਓਏ ਜਾਣੀਆਂ ਇਹ ਮੋਟਰਾਂ ਤੇ ਗੱਡੀਆਂ। ਪੜ੍ਹ ਬਾਣੀ ਨਾਨਕ ਦੀ, ਓਏ ਪੜ੍ਹ ਬਾਣੀ ਨਾਨਕ ਦੀ, ਜੋ ਦੁੱਖਾਂ ਤੋਂ ਬਚਾਊਗੀ। ਜਿੰਦ ਪਾਣੀ ਦਾ ਬੁਲਬੁਲਾ ਤੇਰੀ, ਪਤਾ ਨਹੀਂ ਕਦੋਂ ਫੁੱਟ ਜਾਊਗੀ। ਜਿੰਦ ਪਾਣੀ ਦਾ ਬੁਲਬੁਲਾ ਤੇਰੀ, ਪਤਾ ਨਹੀਂ ਕਦੋਂ ਫੁੱਟ ਜਾਊਗੀ।